ਸਰਦਾਰ ਜੀ ਕਹਿੰਦੇ ਪਹਿਲਾਂ ਤੋਂ ਉਹਦੀ ਤਬੀਅਤ 'ਚ ਫਰਕ ਆ। ਲਓ ਜੀ, ਇਹਨੇ ਪੀ ਲਿਆ ਦੁੱਧ, ਭੁੱਖ ਲੱਗੀ ਹੋਈ ਸੀ ਵਿਚਾਰੀ ਨੂੰ। ਪਤਾ ਨਹੀਂ ਇਹਨਾਂ ਦੀ ਰਾਤ ਕਿਵੇਂ ਲੰਘਦੀ ਹੋਣੀ ਹੈ, ਤਾਂ ਸੇਵਾ ਜ਼ਰੂਰ ਕਰਿਆ ਕਰੋ। ਸਾਂਢ ਹੋ ਰਿਹਾ। ਸਤਿ ਸ੍ਰੀ ਅਕਾਲ ਜੀ, ਸਵੇਰ ਹੋ ਗਈ। ਲਓ ਜੀ, ਜਪਜੀ ਵੀ ਤਿਆਰ ਆ। ਇਹਦੇ ਬਾਲ ਖਿਲਾਰ ਲੈਣੇ, ਦੇਖੋ ਸਿਰ ਹੁਣ ਬਾਇਆ ਇਹਦਾ। ਆ ਦੇਖੋ ਇਹਦੇ ਕਰੇਲੇ, ਕਰੇਲੇ ਦਿਖਾਈ ਜੱਪੂ, ਉਧਰ ਨੂੰ ਘੁੰਮੀ। ਆ ਦੇਖ ਇਹਦੀ ਛੋਟੀਆਂ ਪਾਰੀਆਂ ਪਾਰੀ ਚੁੰਡੀਆਂ ਦੀਦੀ ਨੇ ਕਿਤੇ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਤੇ ਫਤਿਹ ਬੁਲਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਜੋੜ ਕੇ। ਇੱਕ ਮਿੰਟ ਜੀ, ਖਾਜ ਹੋ ਰਹੀ ਸੀ ਉਹਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੇ ਅਸੀਂ ਚੱਲੇ ਆ ਜੀ ਸੇਵਾ ਤੇ। ਡਾਕਟਰ ਵੀਰ ਅੱਜ ਛੁੱਟੀ ਤੇ ਆ ਸਰ, ਤੇ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਆ ਜਾਓ ਤੁਸੀਂ, ਤੇ ਨਾਲੇ ਅਸੀਂ ਗੁਰਦੁਆਰਾ ਸਾਹਿਬ ਜਾਈਏ। ਤੇ ਕਿੱਥੇ ਚੱਲੇ ਆ, ਬਣੇ ਰਹੋ ਬਲੌਗ ਦੇ ਨਾਲ। ਉਹਦੇ ਲਈ ਅਸੀਂ ਕਿਹੜਾ ਕਿਹੜਾ ਸਮਾਨ ਲਿਆ ਉਹ ਧਿਆਨ ਦਿੰਨੇ ਆ ਪਹਿਲਾਂ।
ਉਹ ਖਾਣ ਆਏ
ਵਿੱਚ ਤਾਂ ਅਸੀਂ ਪਾਣੀ ਰੱਖਿਆ, ਜੇ ਅਗਰ ਉੱਥੇ ਜ਼ਰੂਰਤ ਪਈ ਤਾਂ ਪਾਣੀ।
ਤੇ
ਇਹ ਲਿਫਾਫੇ ਦੇ ਵਿੱਚ ਰੋਟੀਆਂ ਤੇ ਦੋ ਡੱਬੇ ਰੱਖੇ ਨੇ। ਇਹ ਖੁਸ਼ੀ ਲਿਆ ਫਾਲਤੂ ਕੱਪੜਾ ਤਾਂ ਦੇ, ਨਾਲ ਇੱਕ ਕੱਪੜਾ ਲੈ ਕੇ ਜਾ ਰਹੇ ਹਾਂ, ਜ਼ਰੂਰਤ ਪਈ ਦੁੱਧ ਅਸੀਂ ਉੱਥੋਂ ਹੀ ਖਰੀਦਾਂਗੇ ਜਿੱਥੇ ਅਸੀਂ ਜਾ ਰਹੇ ਹਾਂ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਹਨਾ ਜੱਪੂ? ਚਲੋ। ਇੱਕ ਡੌਗੀ ਇਹ ਆਏ ਤਾਂ ਠੀਕ ਹੈ, ਉਹ ਡੌਗੀ ਜਿਹਦਾ ਪਿੱਛਾ ਕਰ ਰਹੇ ਨੇ ਉਹ ਸਾਹਮਣੇ ਬੀਚ ਉੱਧਰ ਨੂੰ ਚਲਾ ਗਿਆ, ਉਹਨੂੰ ਲੱਭਣਾ ਪੈਣਾ। ਇੱਕ ਇਹ ਬੀਚ ਹੋਰ ਡੌਗੀ ਹੈ, ਉਹ ਦਿਖ ਨਹੀਂ ਰਿਹਾ, ਉਹਦੇ ਖਾਜ ਹੈ, ਤੇ ਉਹਨੂੰ ਦੇਖੀਏ ਕਿੱਥੇ ਆ। ਜਦ ਤੱਕ ਡਾਕਟਰ ਆਉਂਦਾ, ਡਾਕਟਰ ਨੇ ਇਹ ਕੰਮ ਲਗਾਇਆ ਕਿ ਤੁਸੀਂ ਡੌਗੀ ਨੂੰ ਲੱਭ ਕੇ ਰੱਖੋ। ਇਹ ਵਾਲੀ ਦੁਕਾਨ ਤੋਂ ਇਹਨੇ ਦੁੱਧ ਖਰੀਦ ਕੇ ਰੱਖ ਲਈਏ, ਕਿਉਂਕਿ ਬਾਕੀ ਸਮਾਨ ਘਰੋਂ ਲਿਆਂਦਾ, ਦੁੱਧ ਲਿਆਈਏ। ਤੇ ਸਰਦਾਰ ਜਿੱਧਰ ਦੇਖਣ ਗਿਆ, ਹਾਂ ਉੱਥੇ ਬੈਠਾ, ਇੱਕ ਤਾਂ ਬੈਠਾ ਜੀ। ਹਾਏ,
ਉਹ ਮੈਂ ਕਹਿਣਾ ਉਹਦਾ ਇਲਾਜ ਵੀ ਕਰਾਉਂਦੇ ਹੋਣਗੇ ਉਹਦੇ ਕੋਲ, ਠੀਕ ਆ।
ਆ ਦੇਖੋ ਭਾਂਡੇ ਨੇ ਤਾਂ ਸੇਵਾ ਕਰਨ ਵਾਲੇ ਬਹੁਤ ਭੈਣ ਭਰਾ ਨੇ। ਆ ਦੇਖੋ ਕਿੱਥੇ ਬੈਠਾ ਕੰਫਰਟੇਬਲ ਹੋਈ, ਕਿੱਥੇ ਬੈਠਾ ਦੇਖਣ ਟਿੱਡਾ ਜਿਹਾ। ਆ ਬੈਠਾ, ਹਾਂ ਆ ਬੈਠਾ। ਚੱਲ ਇੱਥੇ ਹੀ ਦੇਖਦੇ ਆ ਫਿਰ। ਸਰਦਾਰ ਜੀ ਕਹਿੰਦੇ ਪਹਿਲਾਂ ਤੋਂ ਉਹਦੀ ਤਬੀਅਤ 'ਚ ਫਰਕ ਆ, ਸ਼ਾਇਦ ਕਿਸੇ ਨੇ ਟ੍ਰੀਟਮੈਂਟ ਕਰਵਾਇਆ ਹੋਵੇ।
ਮੈਂ ਠੀਕ ਨੇ ਦੋਨੇ ਅੱਖਾਂ।
ਠੀਕ ਨੇ, ਵਾਹਿਗੁਰੂ ਭਲਾ ਕਰੇ।
ਠੀਕ ਆ ਹੁਣ ਅੱਗੇ ਨਾਲੋਂ।
ਪੁਰੂ ਓਏ ਗੁਰੂ ਸੁਣਦਾ ਹੀ ਨਹੀਂ, ਉਹਦੀ ਇਹਦੀ ਅੱਖ 'ਚ ਵੀ ਪ੍ਰੋਬਲਮ ਆ। ਡੋਗੀ ਚਲਿਆ ਗਿਆ ਤੇ ਉਹਦਾ ਪਹਿਲਾਂ ਨਾਲੋਂ ਸਿਹਤ 'ਚ ਫਰਕ ਹੈ, ਤੇ ਆਹ ਮਹੱਲੇ ਵਾਲੇ ਲੱਗਦਾ ਉਹਨਾਂ ਦੀ ਸੇਵਾ ਕਰਦੇ ਨੇ। ਤੇ ਚਲੋ ਆਪਾਂ ਦੁੱਧ ਤੇ ਰੋਟੀ ਦੀ ਸੇਵਾ ਇੱਥੇ ਪਾ ਜਾਂਦੇ ਹਾਂ, ਉਹ ਭਾਂਡੇ ਵੀ ਪਏ ਨੇ।
ਤੇ ਹੋਰ ਕੋਈ ਡੌਗੀ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਆ ਵੀਰ ਮਿਲਿਆ, ਇਹ ਵੀਰ ਦੇ ਗੇਟਾਂ 'ਚ ਬੈਠਾ ਸੀ ਉਹ ਡੌਗੀ, ਤੇ ਵੀਰ ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਕਦੇ ਡੌਗੀਆਂ ਨੂੰ ਫੜਿਆ ਨਹੀਂ। ਕਹਿੰਦਾ ਇੱਕ ਉੱਧਰ ਵੀਰ ਹੈ ਜਿਹੜਾ ਸੇਵਾ ਕਰਦਾ ਔਰ ਉਹੀ ਡੌਗੀਆਂ ਨੂੰ ਫੜ ਕੇ ਉਹਨਾਂ ਦਾ ਇਲਾਜ ਕਰਵਾਉਂਦਾ। ਚਲੋ ਸ਼ੁਕਰ ਹੈ, ਹਰ ਮਹੱਲੇ 'ਚ Street dog lover ਹੋਣਾ ਚਾਹੀਦਾ ਨਾ। ਤੇ ਚਲੋ ਸਰਦਾਰ ਜੀ ਉੱਧਰ ਗੱਲ ਕਰਦੇ ਨੇ, ਦੁੱਧ ਹਜੇ ਮਿਲਿਆ ਨਹੀਂ, ਦੁਕਾਨ ਤੇ ਦੁੱਧ ਆਇਆ ਨਹੀਂ। ਲਓ ਜੀ, ਦੁੱਧ ਅੱਜ ਸੰਡੇ ਕਰਕੇ ਆਉਣਾ ਨਹੀਂ। ਤੇ ਉਹ ਡੌਗੀ ਨੂੰ ਉੱਥੇ ਰੋਟੀ ਪਾਤੀ ਕੋਲੇ 'ਚ, ਤੇ ਉਹ ਉੱਥੇ ਨਾ ਡੀਜੇ ਵਾਲੀ ਦੁਕਾਨ ਆ, ਆ ਗੱਡੀ ਤੇ ਉੱਧਰ ਲਾਈਟਾਂ ਲਗਾਈਆਂ ਨੇ ਵੀਰੇ ਨੇ, ਉਹਨੇ ਉਹਦਾ ਇਲਾਜ ਕਰਵਾਤਾ ਸੀ ਡੌਗੀ ਦਾ, ਅੱਖ ਠੀਕ ਆ ਉਹਦੀ, ਤੇ ਬਾਕੀ ਹੋਰ ਜੋ ਬੋਡੀ ਪਾਰਟ ਦੇ ਵਿੱਚ ਪ੍ਰੋਬਲਮ ਆ ਉਹ ਕਹਿੰਦੇ ਉਹ ਠੀਕ ਹੋ ਜੂ। ਡਾਕਟਰ ਕਹਿੰਦਾ ਕਿ ਜ਼ਿਆਦਾ ਇਲਾਜ ਨਹੀਂ ਕਰਾਂਗੇ, ਫਿਰ ਗਰਮੀ ਦਾ ਟਾਈਮ ਚੱਲਦਾ, ਉਹਨੂੰ ਨੁਕਸਾਨ ਕਰੂ ਜ਼ਿਆਦਾ ਇਲਾਜ। ਤਾਂ ਇਸ ਕਰਕੇ ਹੁਣ ਦੇਖਦੇ ਆ ਦੁੱਧ ਹੋਰ ਦੁਕਾਨ ਤੋਂ ਲੈਂਦੇ ਆ ਤੇ ਹੋਰ ਕਿਸੇ ਡੌਗੀਆਂ ਕੋਲ ਚੱਲਦੇ ਆ। ਸੇਵਾ ਤਾਂ ਭੁਗਤਾਉਣੀ ਓ ਆ ਜੀ। ਉਹ ਇੱਕ ਡੌਗੀ ਹੈ ਵਿਚਾਰੀ, ਉਹਨੂੰ ਪਾਉਣੇ ਆ, ਤੇ ਉਹ ਵਿਚਾਰੀ ਘਾਹ ਦੇ ਵਿੱਚ ਮੂੰਹ ਮਾਰ ਰਹੀ ਹੈ। ਦੁੱਧ ਦੇ ਦੋ ਪੈਕਟ ਲਿਆਂਦੇ ਆ ਰਹੇ, ਤੇ ਚਲੋ ਹੁਣ ਮਿਲਦੇ ਆ। ਅੱਧੀ ਰੋਟੀ ਲੈ ਲਾ,
ਮੈਂ ਤਾਂ ਨਹੀਂ
ਅੱਧੀ ਰੋਟੀ ਦੇ ਦੇ, ਚੂਰ ਦੇ ਦੇ। ਦੇਖੋ ਪਹਿਲਾਂ ਨੀਚੇ ਉਤਰ ਜਾਓ।
ਹੈ।
ਆ ਖੜੀ ਰਹਿ, ਖੜੀ ਰਹਿ, ਖੜੀ ਰਹਿ।
ਨਹੀਂ, ਨੀਚੇ।
ਉਹ ਥੱਲੇ ਮਿੱਟੀ ਆ, ਕੁਛ ਆ ਜਾਂਦਾ ਹੁੰਦਾ, ਇਹਨੇ ਗਿਰ ਜਾਣਾ ਥੱਲੇ।
ਜੀ
ਖੜ ਜਾ, ਖੜ ਜਾ, ਖੜ ਜਾ, ਖੜ ਜਾ ਪਹਿਲਾਂ ਤੂੰ। ਲੈ, ਪਾਈ ਜਾ।
ਥੋੜਾ ਪਾਣੀ ਪਾ ਦੋ, ਜ਼ਿਆਦਾ ਗਾੜਾ ਹੈ। ਉਹ ਪਿਆ ਬੋਤਲ ਅੱਗੇ ਪਈ ਆ।
ਇੱਕ ਮਿੰਟ ਜੀ, ਇੱਕ ਮਿੰਟ।
ਦੁੱਧ ਜ਼ਿਆਦਾ ਗਾੜਾ ਹੈ ਇਸ ਲਈ ਥੋੜਾ ਪਤਲਾ ਕਰ ਲਈਏ। ਇਹ ਮੇਰਾ ਡੌਗੀ ਵਿਚਾਰੀ, ਇਹ ਤੇਰੇ ਪੈਰ ਠੀਕ ਸੀ ਬਾਹਰ ਪੀ ਲਈ ਬੱਬਾ, ਕਿਤੇ ਡਰ ਕੇ ਇੱਕ ਸ਼ਾਟ ਦੂੰ ਰੋਟੀ ਨੂੰ। ਲਓ ਜੀ, ਇਹਨੇ ਪੀ ਲਿਆ ਦੁੱਧ, ਭੁੱਖ ਲੱਗੀ ਹੋਈ ਸੀ ਵਿਚਾਰੀ ਨੂੰ। ਪਤਾ ਨਹੀਂ ਇਹਨਾਂ ਦੀ ਰਾਤ ਕਿਵੇਂ ਲੰਘਦੀ ਹੋਣੀ ਹੈ। ਤਾਂ ਸੇਵਾ ਜ਼ਰੂਰ ਕਰਿਆ ਕਰੋ। ਤੇ ਉਹ ਦੇਖੋ, ਕਚਰਾ ਏਦਾਂ ਰਸਤਿਆਂ 'ਚ ਨਹੀਂ ਸੁੱਟਣਾ ਚਾਹੀਦਾ, ਇਹ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਜਾਨਵਰ ਫਿਰ ਮੂੰਹ ਮਾਰਦੇ ਨੇ।
ਲਾ ਮੰਮਾ, ਕਚਰਾ ਨਹੀਂ ਸਿੱਟਣਾ, ਉਹ ਡਸਟਬਿਨ ਤੇ ਸਿੱਟਣਾ ਚਾਹੀਦਾ।
ਹਾਂ ਬਿਲਕੁਲ ਜੱਪੂ। ਤੇ ਥੋੜੀ ਰੋਟੀ ਬਣਾ ਕੇ ਲਿਆਈ ਸੀ, ਉਹ ਚੂਰਤੀ, ਤੇ ਦੇਖਦੇ ਹਾਂ ਕਿਤੇ ਹੋਰ ਕੋਈ ਆਪਾਂ ਨੂੰ ਡੋਗੀ ਮਿਲਿਆ ਤਾਂ ਉਹਦੇ ਨਾਲ ਸਾਂਝਾ ਕਰਦੇ ਆ ਖਾਣ ਪੀਣ।
ਮੰਮਾ, ਇੱਕ ਬਲੈਕ ਡੌਗੀ ਮਿਲਿਆ ਇੱਕ।
ਬਲੈਕ ਡੋਗੀ ਠੀਕ ਹੈ। ਉਹ ਰੋਟੀ ਨਹੀਂ ਪਸੰਦ ਆਈ ਉਹਨੂੰ, ਨਖਰੋ ਨੂੰ ਦੁੱਧ ਹੀ ਪੀਣਾ ਉਹਨੇ।
ਢੋਲ ਵੱਜ ਰਿਹਾ, ਗੁੱਗਾ ਨੌਮੀ ਆ ਗਈ। ਗੁੱਗਾ ਨੌਮੀ ਤੇ ਹੁਣ ਮੱਥਾ ਟੇਕਣਗੇ। ਤੇ ਨਾ ਡੌਗੀ ਸਾਨੂੰ ਮਿਲੇ ਨਹੀਂ, ਜਿਹੜੇ ਮਿਲੇ ਉਹਨਾਂ ਕੋਲ ਇੱਕ ਪੈਕਟ ਸ਼ੇਅਰ ਕਰਤਾ, ਪਰ ਨੈਕਸਟ ਟਾਈਮ ਅਸੀਂ ਪੈਕਟ ਵਾਲਾ ਦੁੱਧ ਨਹੀਂ ਲੈਣਾ। ਜੇ ਅਸੀਂ ਕਿਤੇ ਸੇਵਾ ਲਈ ਜਾ ਰਹੇ ਹਾਂ ਤਾਂ ਦੋਜੀ ਤੋਂ ਦੁੱਧ ਪਵਾ ਕੇ ਰੱਖ ਲੈਣਾ। ਤੇ ਬਾਕੀ ਰੋਟੀ ਪ੍ਰਸ਼ਾਦਾ ਪਾਣੀ ਛਕਾਏ। ਤੇ ਡੌਗੀ ਕੋਈ ਨਹੀਂ ਸੀ, ਸਾਰੇ ਆਪਣੇ ਕੰਮਾਂ ਕਾਰਾਂ, ਸਾਰੇ ਆਪਣੀ ਡਿਊਟੀਆਂ ਤੇ ਪਹੁੰਚ ਗਏ। ਜਿਹੜਾ ਇੱਕ ਪੈਕਟ ਬਚ ਗਿਆ, ਇਹਨੂੰ ਥੋੜੇ ਟਾਈਮ ਬਾਅਦ ਦੇਖਦੇ ਹਾਂ ਕੋਈ ਡੌਗੀ ਟੱਕਰੂਗਾ, ਉਹਦੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਹਾਂ, ਪੂਰੋ ਜਿਹੜੀ ਸਾਡੇ ਮਹੱਲੇ ਦੀ ਪ੍ਰਧਾਨ ਹੈ, ਉਹਦੇ ਨਾਲ ਸਾਂਝਾ ਕਰਾਂਗੇ। ਪਹਿਲਾਂ ਅਸੀਂ ਰੋਟੀ ਪਾਣੀ ਛਕ ਲਈਏ।
ਪਾ ਦੀ ਇਹਨੂੰ ਹੋਰ। ਪੀਂਦੀ ਆ ਇਹ ਚ ਨਹੀਂ ਨਾ ਦੇਖਦਾ।
ਆ ਡੌਗੀ ਇੱਥੇ ਰੋਟੀ ਲੱਭਦੀ ਫਿਰਦੀ ਸੀ, ਮੈਂ ਦਵਾਈ ਲੈਣ ਆਈ ਸੀ, ਮੈਨੂੰ ਜ਼ੁਕਾਮ ਬੁਖਾਰ ਦੀ ਸ਼ਿਕਾਇਤ ਸੀ ਤੇ ਆ ਡੌਗੀ ਮਿਲ ਗਈ। ਚਲੋ ਅੱਜ ਦੀ ਸੇਵਾ ਮੇਰੀ ਸਫਲ ਹੋਈ। ਵਿਚਾਰੀ ਪਹਿਲਾਂ ਡਰਦੀ ਕੋਲ ਨਹੀਂ ਆਉਂਦੀ ਸੀ, ਹੁਣ ਆ ਗਈ। ਚਲੋ ਵਾਹਿਗੁਰੂ ਜੀ ਇੰਨੇ ਕੁ ਦਾਨ ਪੁੰਨ ਦੇ ਹੱਕਦਾਰ ਰੱਖੇ ਤੇ ਇੰਨਾ ਕੁ ਮਤਲਬ ਜੇਬ 'ਚ ਇੰਨੇ ਕੁ ਦਾਨ ਪੁੰਨ ਜੋਗੇ ਰੱਖੇ ਕਿ ਇਹਨਾਂ ਨਾਲ ਸਾਂਝੇ ਕਰਦੇ ਰਹੀਏ। ਤੇ ਤੁਸੀਂ ਵੀ ਦਸਾਂ ਨੌਹਾਂ ਦੀ ਕਿਰਤ ਕਮਾਈ 'ਚ ਬੇਜ਼ੁਬਾਨਾਂ ਦਾ ਜ਼ਰੂਰ ਸਹਿਯੋਗ ਦਿਆ ਕਰੋ ਇਹਨਾਂ ਨੂੰ। ਇਹ ਪਰੇਸ਼ਾਨ ਆ, ਮੱਖੀ ਨੇ ਪਰੇਸ਼ਾਨ ਕੀਤਾ ਹੋਇਆ ਲੱਗਦਾ ਇਹਨੂੰ। ਚਲੋ ਹੁਣ ਘਰ ਨੂੰ ਚੱਲਦੇ ਨੇ, ਖਾ ਲਿਆ ਭੋਜਨ। ਵਾਹਿਗੁਰੂ ਇਹਨਾਂ ਨੂੰ ਰਾਜੀ ਖੁਸ਼ੀ ਰੱਖੇ। ਜੀ ਕਹਿੰਦੇ ਇਹਦਾ ਐਡਰੈਸ ਦੇਖ ਕੇ ਉਹਨੇ ਕਿੱਥੇ ਰਹਿੰਦੀ ਆ, ਸ਼ਾਇਦ ਇਹ ਆਹੀ ਮਹੱਲੇ 'ਚ ਰਹਿੰਦੀ ਆ।
ਪਤਾ ਲੈ ਕੇ ਜਾਵੇ ਆਪਾਂ ਨੂੰ ਬੱਚਿਆਂ ਨੂੰ।
ਹਾਂ, ਇਹਦਾ ਪਤਾ ਲੱਗ ਜੂ ਕਿੱਥੇ ਬੈਠਦੀ ਆ। ਇੱਧਰ ਬਹੁਤ ਘੱਟ ਨੇ ਪਾਣੀ ਰੱਖਿਆ ਹੋਇਆ, ਇੱਧਰ ਘਰਾਂ ਦੇ ਬਾਹਰ ਕੋਲੇ ਹੀ ਨਹੀਂ ਹੈਗੇ।
ਕਿੱਥੇ ਆ ਪੁੱਤ? ਕਿੱਥੇ ਨੇ ਦੂਰੇ? ਕਿੱਥੇ ਨੇ ਹੈ?
ਮੋਟੂ ਨੂੰ ਲੱਗ ਰਿਹਾ ਕਿ ਸ਼ਾਇਦ ਇਹਦੇ ਕੋਲ ਬੱਚੇ ਹੋਣ। ਇਹਨੂੰ ਪਤਾ ਨਹੀਂ ਮੱਖੀ ਨੇ ਤੰਗ ਕੀਤਾ ਹੋਇਆ ਕਿ ਜਾਂ ਇਹਨੂੰ ਕੋਈ ਪ੍ਰੋਬਲਮ ਹੈ।
ਹਾਂ ਹਾਂ, ਪੈਟਰੋਲ ਉਹਨਾਂ ਨੂੰ ਮੱਖੀਆਂ ਮਗਰ ਪਈਆਂ ਹੋਈਆਂ।
ਅੱਛਾ ਚਲੋ ਦੇਖਦੇ ਆ, ਪਿੱਛਾ ਕਰਦੇ ਆ ਇਹਦਾ ਕਿੱਧਰ ਨੂੰ ਜਾਂਦੀ ਆ, ਫਿਰ ਨੈਕਸਟ ਟਾਈਮ ਇਹਨੂੰ ਮਿਲ ਲਾਂਗੇ। ਪਰ ਆ ਇੱਕ ਕੌਲਾ ਪਿਆ, ਪਰ ਖਾਲੀ ਪਿਆ। ਕਿੱਧਰ ਨੂੰ ਚੱਲੀ ਆ ਇਹ? ਚਲੋ ਇੱਧਰ ਹੀ ਰਹਿੰਦੀ ਆਹੀ ਮਹੱਲੇ 'ਚ ਇਹ। ਹੂੰ ਕਾਹਨੂੰ ਏਦਾਂ ਕਰਦੇ ਹੋ? ਚਲੋ ਚੱਲੀਏ। ਆ ਚੱਕ ਲੈ ਜੀ ਹਥਿਆਰ, ਆਰੀ ਐਂਡ ਦਾਤੀ। ਘਾਹ ਬਾਹਰੋਂ ਵੱਢੀ ਇਹਦੇ ਨਾਲ ਥੋੜੀ ਟਾਹਣੀਆਂ ਵੱਢਣ ਵਾਲੇ ਨੇ, ਕਟਾਈ ਛਟਾਈ ਕਰੀਏ ਕਿਉਂਕਿ ਬਰਸਾਤਾਂ ਦਾ ਮੌਸਮ ਬੈਸਟ ਆ। ਤੇ ਮੈਂ ਇੱਕ ਹੱਥ ਤੇ ਲਿਫਾਫਾ ਚੜਾਵਾਂ। ਆਜੋ ਫਿਰ ਚੱਲੀਏ। ਬਾਕੀ ਤਾਂ ਉਹ ਘਾਹ ਵੱਢਣਾ ਰੋਜ਼, ਕਦੇ ਮੌਸਮ ਆਇਆ ਕਦੇ ਆਇਆ ਨਹੀਂ। ਇਹਨੂੰ ਮੋਟੂ ਨੀਚੇ ਛਾਂ ਦੇ ਉੱਪਰ।
ਥੱਲੇ ਵਾਲੇ ਸਾਰੇ। ਹਾਂ।
ਹਾਂ, ਥੱਲੋਂ ਆ ਸਾਰੀ ਕਰ ਦਿਓ। ਕਈ ਵਾਰ ਨਾ ਇਹਦੇ ਵਿੱਚ ਭੱਗੂ ਕੁੱਤੇ ਹੁੰਦੇ ਨੇ, ਸੁੰਡ। ਪੂਰੀ ਚੰਗੀ ਤਰ੍ਹਾਂ ਨਹੀਂ ਇਹਨੂੰ ਵੱਢਾਂਗੇ, ਫਿਰ ਨਾ ਜਿਹੜੀ ਮਿੱਟੀ ਆ ਨਾ ਉਹ ਮੀਂਹ ਨਾਲ ਨਿਕਲ ਜਾਂਦੀ ਆ, ਤਾਂ ਕਰਕੇ ਦਾਤੀ ਤੋਂ ਹੀ ਕੰਮ ਲਵਾਂਗੇ। ਖੁਸ਼ਮੀਤ ਹੂੰ ਏਦਾਂ ਹੀ ਇੱਧਰ ਨੂੰ ਆ ਲਓ ਜੀ, ਇੰਨੀ ਕੁ ਸਫਾਈ ਹੋ ਗਈ ਆ, ਥੋੜਾ ਜਿਹਾ ਰਹਿ ਗਿਆ ਇੱਧਰ ਨੂੰ। ਮੀਂਹ 'ਚ ਜਿੰਨਾ ਮਰਜ਼ੀ ਕਰ ਲਓ, ਇਹਨੇ ਹੋਣਾ ਹੀ ਹੋਣਾ। ਇੱਥੇ ਨਾ ਸੁੰਡ ਵਗੈਰਾ ਤੋਂ ਬਚ ਕੇ ਹੱਥ ਕਵਰ ਰੱਖਿਆ ਕਰੋ। ਇੱਕ ਮਿੱਟੀ ਲੱਗਣ ਵਾਲਾ ਮੌਸਮ ਚੱਲਦਾ, ਸੱਪ ਸਲੂੰਡੀਆਂ ਦੇ ਤੋਂ ਹੀ ਬਚ ਕੇ। ਲੋ ਜੀ, ਥੋੜਾ ਜਿਹਾ ਰਹਿ ਗਿਆ। ਬਿਮਾਰ ਬੰਦੇ ਨੂੰ ਇੰਨਾ ਕੁ ਬਹੁਤ ਆ। ਇੱਥੋਂ ਮੈਂ ਇੱਥੇ ਪੈਰ ਨਾ ਰੱਖ, ਇੱਥੇ ਮੈਂ ਕਈ ਵਾਰ ਕੁਝ ਬੈਠਾ ਹੁੰਦਾ। ਬਸ ਆ ਫੇਰ ਦੇਖਾਂਗੇ, ਹੁਣ ਮੇਰੀ ਬੱਸ ਆ। ਇਹ ਤਾਂ ਸ਼ਾਮ ਨੂੰ ਰੋਟੀ ਤੋਂ ਬੈਠੇ ਹੋਣ। ਸਾਂਢ ਹੋ ਰਿਹਾ, ਸਾਂਢ ਨੂੰ ਕਿਵੇਂ ਕਰਾਂ ਮੈਂ? ਵਿਚਾਰਾ ਭੱਜ ਗਿਆ। ਹੇ ਆ ਲੈ, ਇਹਨੂੰ ਬੁਲਾਉਂਦੇ ਕਿਵੇਂ ਹੁੰਦੇ ਨੇ ਨਾ, ਇੱਕਣ ਤਾਂ ਕੁੱਤੇ ਨੂੰ ਬੁਲਾਉਂਦੇ ਹੁੰਦੇ ਨੇ। ਮਗਰ ਜਾ ਮੈਂ, ਇੱਕ ਤਾਂ ਡਰ ਲੱਗਦਾ ਇਹ ਤੋਂ, ਐਵੇਂ ਵੀ ਨਹੀਂ ਬੁਲਾਉਂਦੇ ਵੀ। ਆ ਜਾ, ਆ ਲੈ, ਆ ਲੈ, ਆ ਪਈ ਹੈ ਰੋਟੀ, ਆ ਜਾ ਖਾ ਲੈ। ਇੱਕ ਇਹਨੂੰ ਦੇਖਣ ਨੂੰ ਇਹਨਾਂ ਦੀ ਲੁੱਕ ਬੜੀ ਡਰਾਵਣੀ ਆ। ਚਲ ਫਾਈਨਲੀ ਇਹ ਖਾਊਗਾ। ਹਾਂ, ਅਮਰੂਦ ਖਾਣਾ ਖਾ ਲਾ। ਇਹ ਪਾਣੀ ਪੀਣ ਆਇਆ, ਦੇਖੋ ਕਿੱਥੋਂ ਕਿੱਥੇ ਤੱਕ ਹੈ ਨਾ। ਲੈ ਪਾਣੀ ਹੋਰ ਪਾ ਦਈਏ ਇਸ ਤੋਂ ਪਹਿਲਾਂ ਭੱਜੇ।
ਆ ਸਫਾਈ ਕਰਕੇ ਵਧੀਆ ਹੋ ਗਿਆ ਇੱਥੋਂ। ਆ ਦੇਖੋ, ਸਫਾਈ ਕਰਕੇ ਸਾਰਾ ਵਧੀਆ, ਉਨਾ ਕੁ ਰਹਿ ਗਿਆ ਸੀ। ਫਿਰ ਸਿਹਤ ਠੀਕ ਨਹੀਂ ਹੈਗੀ ਤਾਂ ਫਿਰ ਛੱਡ ਦਿੱਤਾ। ਉਹ ਪਾਣੀ ਪੀਣ ਆ ਰਿਹਾ, ਇਹਨੂੰ ਪਾਣੀ ਪਾਵਾਂ। ਬਾਹਰ ਪਾਣੀ ਰੱਖਣ ਦਾ ਇਹ ਫਾਇਦਾ, ਪਾਣੀ ਔਰ ਘਰ ਦੇ ਵਿੱਚ ਦੋ ਚਾਰ ਐਕਸਟਰਾ ਰੋਟੀਆਂ ਬਣਾ ਕੇ ਰੱਖਿਆ ਕਰੋ ਜੋ ਇਹ ਖਾ ਲੈਣ। ਪਰ ਉੱਥੇ ਪੰਗਾ ਨਾ ਲੈ, ਉਹਨਾਂ ਦੇ ਅਮਰੂਦ ਨਾਲ ਪੰਗਾ ਲੈਂਦਾ ਵੇ ਕਾਹਨੂੰ ਤੇਰੇ ਮਾਰਨਗੇ, ਹਟ ਜਾ ਵੇ ਹਟ ਜਾ। ਮੈਂ ਤਾਂ ਨਾ ਚਾਚੇ ਘਰੇ ਜਾਨਵਰਾਂ ਦੀ ਬੋਲੀ ਸਮਝਦਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਇਹਨੂੰ ਕਿਵੇਂ ਰੋਕਾਂ, ਕਿਵੇਂ ਸਮਝਾਵਾਂ। ਚੱਲ ਪਹਿਲਾਂ ਪਾਣੀ ਪਾ ਦਈਏ। ਉਹ ਵੈਸੇ ਲੰਘ ਗਿਆ। ਚਲ ਦੇਖੋ ਜੇ ਆਇਆ।
ਇਹਨਾਂ ਨੂੰ
ਜਬ ਜੀ ਆ ਗਈ। ਉਧਰ ਜੇ ਸਾਂਢ ਸੀਗਾ, ਉਹ ਚਲਾ ਗਿਆ, ਪਾਣੀ ਪੀਣ ਆਇਆ ਸੀ,
ਹਮ, ਹੁਣ ਕੀ?
ਹੁਣ ਉਹ ਚਲਾ ਗਿਆ। ਇੱਕ ਰੋਟੀ ਪਈ ਸੀ, ਉਹ ਪਾ ਦਿੱਤੀ।
ਹਮ, ਜੀ ਜੀ
ਹਾਂ, ਚੱਲੀਏ ਹੁਣ। ਇਹਦੇ ਵਿੱਚ ਪਾਣੀ ਪਾਇਆ ਪੁੱਤ, ਫਿਰ ਉਹਨੂੰ ਪਿਆਸ ਲੱਗੀ ਸੀ ਨਾ, ਗਰਮੀ ਹੈ ਨਾ ਬਾਹਰ, ਇਹ ਕਿੰਨੇ ਸੇਕ ਹੈ। ਹੁਣ ਉਹ ਚਲਿਆ ਗਿਆ, ਉਹ ਉਧਰ ਨੂੰ ਲੰਘ ਗਿਆ। ਪਾਣੀ ਪੀਤਾ ਸੀ, ਉਹ ਕੋਲਡ ਖਾਲੀ ਹੋ ਗਈ ਸੀ। ਚਲ ਚੱਲੀਏ ਅੰਦਰ।
ਇਹ ਚ ਪਾਣੀ ਪਾਤਾ ਸੀ।
ਹਾਂਜੀ, ਚਲੋ ਅੰਦਰ ਚੱਲੀਏ, ਗਰਮੀ ਹੈ ਬਾਹਰ।
ਡੋਗੀ ਨੂੰ।
ਹਾਂਜੀ, ਡੋਗੀਆਂ ਵਾਸਤੇ।
ਇਹ ਚੱਲੀਆਂ ਖੇਡਣ, ਬਾਹਰ ਖੇਡ ਰਹੀਆਂ ਨੇ। ਬਲਵਾਨ ਸਾਡਾ ਜਾਂਦਾ ਭੱਜਿਆ। ਆ ਮਿਲ ਗਈ ਜੀ ਇਹਦੀ ਸਹੇਲੀ ਇਹਨੂੰ ਖੇਲਣ ਵਾਸਤੇ। ਤੇ ਇਕੱਠੇ ਹੋਣਗੇ ਫੇਰ ਬੱਚੇ ਇੱਥੇ ਦੋ ਚਾਰ।
ਥੱਕ ਗਿਆ? ਖੜ ਜਾ ਇੰਨੇ, ਖੜ ਜਾ। ਥੱਕ ਗਿਆ ਪਹਿਲਵਾਨ ਹੈ? ਉਰੇ ਆ ਜਾਓ, ਬਾਹਰ ਖੇਲੋ, ਇਧਰ ਨੂੰ ਆ ਜਾਓ।
ਦੇਖੋ ਆਹ ਚਾਦਰ ਕਿਵੇਂ ਕੀਤੀ ਆ।
ਲਓ ਜੀ, ਆ ਪਈ ਹੈ ਜਪਜੀ, ਖੇਡ ਕੇ ਆ ਗਈ, ਹੁਣ ਇਹ ਆਪਣੀ ਖੇਡਾਂ ਖੇਡ ਰਹੀ ਆ। ਇਹ ਲਓ ਜੀ,
ਲਓ ਜੀ, ਹੁਣ ਮੈਂ ਰੋਟੀ ਬਣਾ ਲਾਂ ਸ਼ਾਮ ਦੀ, ਖੇਡ ਕੇ ਆ ਗਏ।
ਬੈਟਰੀ ਲੋ ਆ।
ਹਾਂ, ਮੈਂ ਥੋੜੀ ਬਿਮਾਰ ਚੱਲਦੀ ਆ ਜੀ, ਮੇਰਾ ਗਲਾ ਵੀ ਖਰਾਬ ਹੈ ਤੇ ਰਾਤ ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ ਤੇ ਬੁਖਾਰ ਜ਼ੁਕਾਮ ਦੀ ਤਰ੍ਹਾਂ ਹੋ ਗਿਆ। ਤੇ vlog ਦਾ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਅਗਲੇ vlog 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Like, comment and share. Bye, ਜਿੰਦੇ ਵਸਦੇ ਰਹੋ।